One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਰਣਜੀਤ ਸਾਗਰ ਡੈਮ ਦਾ ਇਸ ਸਮੇਂ ਜਿਹੜਾ ਵਾਟਰ ਲੈਵਲ ਹੈ 522 ਦੇ ਕਰੀਬ ਹੈ ਤੇ ਬੇਸ਼ੱਕ ਪਿਛਲੇ ਦਿਨਾਂ ਦੇ ਵਿੱਚ ਕਾਫੀ ਬਰਸਾਤ ਹੋਈ ਹੈ, ਲੇਕਿਨ ਜਿਹੜਾ ਆਉਣ ਵਾਲਾ ਹਫਤਾ ਹੈ, ਇਹਦੇ ਵਿੱਚ ਸਥਿਤੀ ਜਿਹੜੀ ਕਾਫੀ ਕੰਫਰਟੇਬਲ ਹੈ।
ਵਾਟਰ ਲੈਵਲ ਹੋਰ ਵਧਣ ਦਾ ਅੰਦੇਸ਼ਾ ਹੈਗਾ ਜਿਸ ਤਰ੍ਹਾਂ ਬਰਸਾਤ ਵਗੈਰਾ ਹੋ ਗਈ?
ਜੋ ਪ੍ਰੈਜ਼ੈਂਟ ਪ੍ਰੈਡਿਕਸ਼ਨਸ ਨੇ ਬਰਸਾਤ ਦੀਆਂ, ਉਹਦੇ ਹਿਸਾਬ ਨਾਲ ਜ਼ਿਆਦਾ ਤੋਂ ਜ਼ਿਆਦਾ ਇੱਕ ਅੱਧਾ ਮੀਟਰ ਵੱਧ ਸਕਦਾ ਹੈ, ਇਸ ਤੋਂ ਜ਼ਿਆਦਾ ਨਹੀਂ ਵਧੇਗਾ।
ਖਤਰੇ ਵਾਲੀ ਕੋਈ ਗੱਲ ਨਹੀਂ?
ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ। ਰਣਜੀਤ ਸਾਗਰ ਡੈਮ ਦਾ ਜਿਹੜਾ ਪਾਣੀ ਹੈ, ਇਹ ਆਰਐਸਡੀ ਤੋਂ ਲੈ ਕੇ ਮਾਧੋਪੁਰ ਬਰਾਜ ਤੱਕ ਪ੍ਰਭਾਵਿਤ ਕਰਦਾ। ਉਹਦੇ ਡਾਊਨਸਟ੍ਰੀਮ ਦਾ ਜਿਹੜਾ ਉਹ ਹੈਗਾ ਉੱਝ ਦਰਿਆ ਤੋਂ ਜਦੋਂ ਪਾਣੀ ਐਂਟਰ ਕਰਦਾ, ਉਹ ਤੋਂ ਬਾਅਦ ਜਿਹੜਾ ਜ਼ਿਆਦਾ ਪ੍ਰਭਾਵ ਵੱਧ ਜਾਂਦਾ।
ਕਹਿਣਾ ਕਿ ਰਾਵੀ ਦਰਿਆ ਤੋਂ ਪਾਕਿਸਤਾਨ ਨੂੰ ਛੱਡਿਆ ਜਾ ਰਿਹਾ ਪਾਣੀ?
ਆਰਐਸਡੀ ਰਣਜੀਤ ਸਾਗਰ ਡੈਮ ਤੋਂ ਕੋਈ ਪਾਣੀ ਨਹੀਂ ਛੱਡਿਆ ਜਾ ਰਿਹਾ। ਜਿਹੜਾ ਉੱਝ ਰਿਵਰ ਤੋਂ ਆ ਰਿਹਾ ਪਾਣੀ, ਉਹ ਅਲਟੀਮੇਟਲੀ ਜਿਹੜਾ ਪਾਕਿਸਤਾਨ 'ਚ ਜਾ ਰਿਹਾ।